ਉਹ ਤਾਂ ਕੱਲ ਇੱਕ ਬੰਬ ਘੜਾਈ ਜਾਂਦਾ ਸੀ ਪੰਜਾ ਆਏ ਨੇ ਬਤੀ ਚੱਲ ਬਟ ਪੈ ਨੇ 18 ਚੱਲ ਗਏ ਮੈਨੂੰ ਦੱਸ ਕਿੱਥੇ ਨੇ ਫਿਰੇ ਹੁਣ ਹੁਣ ਵਕੀਲ ਕਰਦਾ ਫਿਰਦਾ ਯਾਰ ਕਮਾਲ ਹੈ ਡਰਾਉਂਦੇ ਫਿਰਦੇ ਉਹ ਤੁਸੀਂ ਲੋਕਾਂ ਨੂੰ ਯਾਰ ਬਹੁਤ ਚੱਲੇ ਸਾਡੇ ਕੋਲੇ AK 47 ਚੱਲ ਲਿਆ ਬੰਬ ਫਟਲੇ ਬੜਾ ਕ ਬੜੇ ਬੁਰੇ ਦਿਨ ਦੇਖ ਲੇ ਹੁਣ ਪੰਜਾਬ ਨੂੰ ਬਸ ਲੈਣ ਦਿਓ ਮੈਂ ਉਹਨਾਂ ਲੀਡਰਾਂ ਨੂੰ ਬੇਨਤੀ ਕਰਦਾ ਰਾਜਨੀਤੀ ਮੁੱਦਿਆਂ ਦੀ ਕਰੋ ਆ ਡਰੋਨ ਦੀ دہشت ਦੀ ਇਹ ਜਿਹਾ ਨਾ ਕਰੋ ਹਰ ਵਕਤ ਮੈਨੂੰ ਗਾਲਾਂ ਕੱਢੀ ਜਾਂਦੇ ਰਹਿੰਦੇ ਆ ਟੜਕੀ ਉੱਠ ਕੇ ਤਿੰਨ ਚਾਰ ਤਾਂ ਉੱਠੜ ਸਾਰੀ ਕਬੀਟੀਆਂ ਕਰ ਦਿੰਦੇ ਨੇ ਮੈਨੂੰ ਗਾਲਾਂ ਕੱਢ ਦਿੰਦੇ ਨੇ ਮਾਂ ਚਲ ਕੱਢੀ ਜੋ ਮੈਨੂੰ ਕੀ ਪ੍ਰੋਬਲਮ ਆ ਆਪਰ ਦਾ ਕਲਚਰ ਹੀ ਹੈ ਛੋਟੇ ਹੁੰਦੇ ਮਾਂ ਕੁੱਟਣ ਲੱਗ ਜਾਂਦੀ ਹੈ ਥੋੜਾ ਵੱਡੇ ਹੁੰਦੇ ਆ ਬਾਪੂ ਪੱਪੜ ਮਾਰਨ ਲੱਗ ਜਾਂਦਾ ਸਕੂਲ ਜਮਾਟਰ ਕੁੱਟਣ ਲੱਗ ਜਾਂਦੇ ਨੇ ਕਾਲ ਜਿਹਾ ਕੇ ਮੁੰਡਿਆਂ ਚ ਆਪਸ ਚ ਲੜਾਈ ਹੋ ਜਾਂਦੀ ਹੈ ਉਹ ਤੇ ਪੁਲਿਸ ਆ ਜਾਂਦੀ ਪੁਲਿਸ ਕੁੱਟਣ ਲੱਗ ਜਾਂਦੀ ਹੈ ਐਨੇ ਗਾਂ ਵਿਆਹ ਉਹ ਹੋ ਜਾਂਦੇ ਘਰ ਵਾਲੀ ਕੁੱਟਣ ਲੱਗ ਜਾਂਦੀ ਹੈ ਉਹਦੂ ਗਾਂ ਜਾ ਕੇ ਵੱਡੇ ਹੋ ਜਾਂਦੇ ਨੇ ਉਹ ਕੁੱਟਣ ਲੱਗ ਜਾਂਦੇ ਨੇ ਸੋ ਆਮ ਦੋ ਚਾਰ ਥੱਪੜੋਂ ਤਾਂ ਬਤ ਮੰਨਦੇ ਹੀ ਨਹੀਂ ਕੁਛ ਵਾ ਇਸੇ ਹੋ ਗਿਆ ਆਦਤ ਤਾਂ ਕੱਢ ਲੋ ਗਾਲਾਂ ਭਰਾਵਾ ਕੱਢੀ ਜਾਓ ਹਨ ਤੁਸੀਂ ਹੋਵੋਗੇ ਵੱਡੇ ਪਰ ਇੰਨਾ ਕਹ ਪੰਜਾਬ ਨੂੰ ਜਿੱਥੇ ਕਦੇ ਗਾਲ ਕੱਢੀ ਕਿਸੇ ਨੇ ਜਾ ਪੰਜਾਬੀਆਂ ਨੂੰ ਸਾਡੇ ਤਿੰਨ ਕੋੜ ਪੰਜਾਬੀਆਂ ਦੀ ਅਣਖ ਜਾਂ ਆਬਰੂ ਤੇ ਕਿਸੇ ਨੇ ਉਂਗਲ ਠਾਈ ਉਹਨਾਂ ਨੂੰ ਨਹੀਂ ਮੈਂ ਬਾਬਾ ਬਖਸ਼ੂਗਾ ਫਿਰ ਮੈਨੂੰ ਜਿੰਨੀ ਮਰਜ਼ੀ ਕਰ ਲੈ ਮੈਨੂੰ ਜੋ ਮਰਜ਼ੀ ਮਾਰਾ ਚੰਗਾ ਕਹਿ ਲੋ ਤੁਹਾਡੀ ਫ੍ਰਸਟ੍ਰੇਸ਼ਨ ਹੈ ਕਿਉਂਕਿ ਤੂੰ ਸੋਚੇ ਨਹੀਂ ਸੀ ਉਹਨਾਂ ਨੇ ਨਾ ਵੀ ਆਏ ਹੋ ਜੂਗਾ ਉਹਨਾਂ ਤਾਂ ਸੋਚਿਆ ਸੀ 5 ਸਾਲ ਮੈਂ 5 ਸਾਲ ਤੂੰ ਕੰਮ ਬਣਿਆ ਪਿਆ ਕਿਤੇ ਨਹੀਂ ਜਾਂਦੇ ਲੋਕਾਂ ਦਾ ਕੋਈ ਕੋਈ ਆਪਸ਼ਨ ਹੈ ਨਹੀਂ ਕੋਈ ਨਹੀਂ ਹੁੰਦਾ ਉਹਨੂੰ ਕਿਹੜਾ ਪਤਾ ਸੀ ਕਿ ਅਮਿੰਦਰ ਮਾਟਰ ਦਾ ਮੁੰਡਾ ਪਿਆ ਹੈ ਹਜੇ ਸਿਸ ਕਰਕੇ ਤਰੱਕੀ ਬਸ ਪੋਜ਼ਿਟਿਵ ਥਿੰਕਿੰਗ ਨੁਕਸੀ ਘਟਣੇ ਉਹਦਾ ਨੁਕਸੀ ਘਟੀਆਂ ਅੰਦਰ ਰਹਿੰਦੇ ਹਰ ਗੱਲ ਚ ਨੈਗੇਟਿਵ ਨੇ ਉਹ ਮਤਲਬ ਇੱਕ ਇੱਕ ਬੰਦਾ ਸੀਗਾ ਹਰ ਗੱਲ ਤੇ ਨੁਕਸ ਘਟਦਾ ਸੀ ਉਹ ਹਰ ਗੱਲ ਚ ਨੁਕਸ ਘਟਦਾ ਸੀ ਨੈਗੇਟਿਵ ਸੀ ਉਹਦਾ ਦੋਸਤ ਮਿੱਤਰ ਵੀ ਬਹੁਤ ਦੁਖੀ ਯਾਰ ਕਹਿੰਦੇ ਕੋਈ ਗੱਲ ਦੀ ਤਾਰੀਫ ਤਾਂ ਕਰੇ ਉਹਨਾਂ ਨੂੰ ਇੱਕ ਕੁੱਤਾ ਮਿਲ ਗਿਆ ਉਹ ਕੁੱਤਾ ਪਾਣੀ ਦੇ ਉੱਤੇ ਤੁਰ ਲੈਂਦਾ ਸੀ ਪਾਣੀ ਦੇ ਉੱਤੇ ਤੁਰ ਲੈਂਦਾ ਸੀ ਲੈ ਕਹਿੰਦੇ ਇਹ ਝੋਣੀ ਘਟ ਸਕਦਾ ਇਹ ਨੁਕਸ ਉਹਨੂੰ ਬੁਲਾ ਲਿਆ ਟੋਬੇ ਦੇ ਨੇੜੇ ਲੈ ਗਏ ਕਹਿੰਦਾ ਤੈਨੂੰ ਚੀਜ਼ ਦਿਖਾਉਣੀ ਅੱਜ ਅੱਜ ਨੁਕਸ ਖੜ ਕੇ ਦਿਖਾਈ ਕਹਿੰਦਾ ਕੀ ਆ ਉਹਨੂੰ ਕੁੱਤਾ ਇਧਰੋਂ ਛੱਡਤਾ ਕੁੱਤਾ ਪਾਣੀ ਦੇ ਉੱਤੇ ਤੁਰ ਕੇ ਟੋਬੇ ਦੇ ਪਰਲੇ ਪਾਸੇ ਜਾ ਕੇ ਨਿਕਲ ਗਿਆ ਕਹਿੰਦਾ ਕਿਉਂ ਬੱਸ ਕੀ ਕਹਿਣਾ ਚਾਹੇਗਾ ਇਹਦੇ ਬਾਰੇ ਮੈਂ ਸਮਝ ਗਿਆ ਕਹਿੰਦਾ ਪੁੱਤੈ ਨੂੰ ਤੈਰਨਾ ਨਹੀਂ ਆਉਂਦਾ ਫੇਰ ਕਰਤਾ ਨੁਕਸੋ ਚੋ ਜੋ ਸੋ ਇਹਨਾਂ ਨੂੰ ਕਈ ਜਾਣ ਜੋ ਮਰ ਜੀ ਖੁਸ਼ ਰਹਾ ਕਰੋ ਲਫਟਰ ਇਸ ਦੀ ਬੈਸਟ ਮੈਡੀਸਨ ਠੀਕ ਹੈ ਅਮੇ ਜਵਾੜਿਆਂ ਨੂੰ ਲੋਕ ਲਾ ਰੱਖੇ ਨੇ ਹੱਸ ਖੇਡ ਲਿਆ ਕਰੋ ਇਹੀ ਦਿਨ ਨੇ ਪ੍ਰਮਾਤਮਾ ਨੇ ਇੱਕੋ ਹੀ ਆਪਾਂ ਨੂੰ ਜ਼ਿੰਦਗੀ ਦਿੱਤੀ ਹੈ ਕਿਸੇ ਦਾ ਹੱਕ ਨਾ ਮਾਰੋ ਆਪ ਵੀ ਖੁਸ਼ ਰਹੋ ਦੂਜਿਆਂ ਨੇ ਵੀ ਖੁਸ਼ ਰੱਖੋ ਸੋ ਹੁਣ ਤਾਂ ਆਪਾਂ ਡਾਕਟਰ ਦੀ ਪਰਚੀ ਤੇ ਜੇ ਡਾਕਟਰ ਲਿਖਦਾ ਤਾਂ ਹੱਸਦਿਆਂ ਵੀ ਦੁਪਹਿਰੇ ਦੋ ਵਾਰੀ ਹੱਸਣਾ ਹੈ ਥੋੜੇ ਪਿਛਲੇ ਪੈਰ ਵੀ ਗਰਮ ਪਾਣੀ ਪੀ ਕੇ ਹੱਸਣਾ ਹੈ ਹੈਨਾ ਹਾਸੀ ਭੁੱਲ ਗਏ ਯਾਰ ਆਪਾਂ ਤਾਂ ਜਾਂ ਤੋ دیਵਾਨਾ ਹਸੇ ਜਾਂ ਜਿਸੇ ਤੂੰ ਤੌਫੀਕ ਦੇ ਵਰਨੈਸ ਦੁਨੀਆ ਮੇ ਆਕਰ ਮੁਸਕਰਾਤਾ ਹੈ ਕੌਣ ਟੈਂਸ਼ਨ ਹੀ ਨਹੀਂ ਪੈ ਗਈਆਂ ਪੰਗੇ ਝਮੇਲੇ ਹੀ ਇੰਨੇ ਪੈ ਗਏ ਕੰਪੀਟੀਸ਼ਨ ਹੀ ਇੰਨੇ ਹੋ ਗਏ ਮਤਲਬ ਜਿਵੇਂ ਕੁੜੀਆਂ ਕੁੜੀਆਂ ਦੇ ਨਾ 99.3 ਨੰਬਰ ਆ ਜਾਣ 99.3% ਨੰਬਰ ਆ ਜਾਣ